ਆਇਓ, ਆਇਓ।
ਸਤਿਗੁਰ ਤੇਰੇ ਕਾਰਜ ਚ ਆਇਆ ਤੇ
ਤੱਕ ਜਾਵਾ ਬੱਚੇ ਹੱਲੇ ਉਹ ਤੇਰੇ ਪੱਗ ਦੇ ਆਪੇ ਚਾ ਉੱਤੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਭਾਈ, ਇੱਕ ਫੋਟੋ ਕਰੀਏ, ਫੈਮਿਲੀ ਫੋਟੋ। ਨਾਲ ਆਓ, ਨਾਲ ਆਓ ਦੀ ਫੋਟੋ ਕਰ ਲਓ, ਫੈਮਿਲੀ ਫੋਟੋ ਕਰ ਲਓ, ਫੈਮਿਲੀ ਨਾਲ ਆਓ। ਇੱਕ ਮਿੰਟ, ਇੱਧਰ ਆਇਓ ਭਾਈ, ਕਰਿਓ। ਸਰ, ਸਾਹਮਣੇ ਦੇਖੋ, ਆਓ ਜੀ।
ਚਲੋ।
ਆਜੋ ਆਜੋ ਆਜੋ, ਅੱਗੇ ਅੱਗੇ ਜੋ। ਭਾਈ, ਇੱਧਰ ਵੇਖੋ ਰਮਨ ਭਾਈ, ਭਾਬੀ ਜੀ ਇੱਧਰ ਵੇਖੋ। ਹਾਂਜੀ, ਸਾਹਮਣੇ ਦੇਖੋ, ਸਾਹਮਣੇ ਭਾਬੀ ਜੀ।
ਨੀਚੇ ਕਰ ਲਓ।
ਚਲੋ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਸਰਦਾਰ ਪਰਮਜੀਤ ਸਿੰਘ, ਗੁਰਦੁਆਰਾ ਸ਼ਹੀਦ ਬਾਬਾ ਬਚਿੱਤਰ ਸਿੰਘ ਦਾ ਮੁੱਖ ਸੇਵਾਦਾਰ, ਬਸਤੀ ਮਿੱਠੂ ਤੋਂ ਆ ਜੀ।
ਤੇ ਅੱਜ ਪਰਿਵਾਰ ਦੇ ਵਿੱਚ ਧੀ ਨੇ ਜਿਹੜਾ ਜਨਮ ਲਿਆ, ਉਹਦਾ ਬੜੇ ਢੋਲ ਢਮੱਕੇ ਦੇ ਨਾਲ, ਬੜੇ ਵਧੀਆ ਤਰੀਕੇ ਨਾਲ ਤੁਸੀਂ ਸਵਾਗਤ ਕੀਤਾ ਹੈ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਆਪਣੇ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪੂਰਨ ਸਹਿਯੋਗ ਦਿੱਤਾ। ਮੇਰੇ ਬੇਟੇ ਨੇ, ਮੇਰੀ ਨੂੰਹ ਨੇ ਅਤੇ ਸਾਰੇ ਸਾਡੇ ਘਰ ਵੱਡੀਆਂ ਭਰਜਾਈਆਂ ਨੇ, ਛੋਟੀ ਭਰਜਾਈ ਨੇ ਪੂਰਾ ਮੈਨੂੰ ਪੂਰਨ ਸਹਿਯੋਗ ਦਿੱਤਾ ਵੀ ਸਾਡੇ ਘਰ ਪਹਿਲਾ ਜੀ ਕੋਈ ਵੀ ਆਏਗਾ, ਬੇਟਾ ਆਏਗਾ ਜਾਂ ਬੇਟੀ ਆਏਗੀ, ਪਰ ਅਸੀਂ ਉਹਨੂੰ ਪੂਰਨ ਤੌਰ 'ਤੇ ਗਾਜੇ ਵਾਜੇ ਨਾਲ ਲੈ ਕੇ ਆਵਾਂਗੇ, ਕਿਉਂਕਿ ਸਾਡੇ ਘਰ ਦੇ ਵਿੱਚ ਇਹ ਸਤਾਈ ਸਾਲਾਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਬਖਸ਼ਿਸ਼ ਦਿੱਤੀ ਹੈ ਧੀ ਦੀ। ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ, ਗੁਰਦੁਆਰਾ ਸਾਹਿਬ ਵਿਖੇ ਜਾ ਕੇ ਕੜਾਹ ਪ੍ਰਸ਼ਾਦ ਦੇਗ ਕਰਾ ਕੇ ਜੋ ਸਾਡੀ ਗੁਰਮਰਿਆਦਾ ਅਨੁਸਾਰ ਅੰਮ੍ਰਿਤ ਦਾ ਚੂੜਾ ਦਿੱਤਾ ਜਾਂਦਾ, ਉਹ ਦੇ ਦੇ ਪ- ਪ- ਗੁਰੂ ਮਹਾਰਾਜ ਬਾਬਾ ਜੀ ਸਾਡੇ ਗ੍ਰੰਥੀ ਸਿੰਘ ਸਾਹਿਬ ਜੀ ਨੇ ਉਹ ਚੂੜਾ ਦਿੱਤਾ ਬੱਚੀ ਨੂੰ, ਅਤੇ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬੱਚੀ ਦਾ ਭਵਿੱਖ ਵਧੀਆ ਅਸੀਂ ਬਣਾ ਸਕੀਏ, ਕਿ ਉਹ ਧੀਆਂ ਦਾ ਜੋ ਅੱਜ ਕੱਲ੍ਹ ਦੇ ਸਮੇਂ 'ਚ ਮਾਹੌਲ ਹੈ ਚੱਲ ਰਿਹਾ ਕਿ ਕਈ ਬੱਚਿਆਂ ਨੂੰ ਮਤਲਬ ਕਿ ਉਹ ਵੀ ਮਾਂ ਬਾਪ ਨੇ ਜਿਹੜੇ ਔਲਾਦ ਤੋਂ ਬਗੈਰ ਰਹਿ ਰਹੇ ਨੇ, ਕਿੱਦਾਂ ਧੀਆਂ ਵਾਸਤੇ ਤਰਸਦੇ ਪਏ ਨੇ। ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਪਹਿਲੀ ਧੀ ਬੇਟੇ ਦੇ ਰੂਪ ਵਿੱਚ ਸਾਨੂੰ ਬਖਸ਼ਿਸ਼ ਕੀਤੀ ਹੈ ਜੀ।
ਫਿਊਚਰ ਕਿਵੇਂ ਦੇਖਦੇ ਹੋ ਆਪਣੀ ਬੱਚੀ ਦਾ?
ਬੱਚੀ ਦਾ ਫਿਊਚਰ ਆਉਣ ਵਾਲਾ ਤੇ ਦੇਖੋ ਜੀ, ਆਪਣੀ ਸਾਡੀ ਆਪਣੀ ਸੋਚ ਹੈਗੀ ਹੈ, ਬੱਚੀ ਦਾ ਵਧੀਆ ਵਧੀਆ ਭਵ- ਅ, ਭਵਿੱਖ ਦੇਖਾਂਗੇ, ਪੜ੍ਹਾਈ ਕਰਾਵਾਂਗੇ। ਪੜ੍ਹਾਈ ਤੋਂ ਬਾਅਦ ਜੋ ਬੱਚੇ ਨੇ ਅੱਗੋਂ ਕਰਨਾ ਉਹ ਉਹਨਾਂ ਬੱਚੇ 'ਤੇ ਡਿਪੈਂਡ ਹੈਗਾ ਵੀ ਉਹਨਾਂ ਨੇ ਬਿਜ਼ਨਸ 'ਤੇ ਜਾਣਾ ਜਾਂ I S ਬਣਨਾ, ਆਈ ਪੀ ਐਸ ਬਣਨਾ ਅਤੇ ਜਾਂ ਡਾਕਟਰ ਬਣਨਾ ਕਿ ਵਕੀਲ ਬਣਨਾ, ਇਹ ਤਾਂ ਉਸ ਸਮੇਂ ਦੇ ਨਾਲ ਬੱਚੇ ਤੋਂ ਡਿਪੈਂਡ ਕਰੂਗਾ। ਬਾਕੀ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਰਹੇਗੀ। ਜਿੱਦਾਂ ਸਾਡੇ ਅੱਗੇ ਬੱਚੇ ਸਕੂਲਾਂ 'ਚ ਪੜ੍ਹ ਰਹੇ ਨੇ, ਵਧੀਆ ਸਕੂਲਾਂ 'ਚ ਪੜ੍ਹ ਰਹੇ ਨੇ, ਦੋਹਤੀਆਂ ਪੋਤੀਆਂ ਬੜੇ ਵਧੀਆ ਸਕੂਲਾਂ 'ਚ ਪੜ੍ਹ ਰਹੀਆਂ ਨੇ, ਇਸੇ ਤਰ੍ਹਾਂ ਅਸੀਂ ਵਧੀਆ ਕੁਆਲੀਫਿਕੇਸ਼ਨ ਦਿਆਂਗੇ ਬੱਚਿਆਂ ਨੂੰ, ਕਿਉਂਕਿ ਆਉਣ ਵਾਲਾ ਉਹਨਾਂ ਦਾ ਭਵਿੱਖ ਜਿਹੜਾ ਉਜਵਲਾ ਹੋ ਸਕੇ ਜੀ।
ਠੀਕ ਹੈ, ਤੁਹਾਡੀ ਬਾਈ ਕਰ।
ਮੇਰਾ ਨਾਮ ਰਮਨਦੀਪ ਸਿੰਘ ਜੀ।
ਅੱਛਾ, ਗੁੜੀਆ ਦਾ ਅੱਜ ਬੜੇ ਅ, ਧੂਮਧਾਮ ਨਾਲ ਸਵਾਗਤ ਕੀਤਾ ਗਿਆ। ਤੁਸੀਂ ਇੱਕ ਬੱਚੀ ਦੇ ਪਿਤਾ ਬਣੇ ਹੋ। ਸਭ ਤੋਂ ਪਹਿਲਾਂ ਕਿਹੋ ਜਿਹੇ ਮਨ 'ਚ ਵਿਚਾਰ ਨੇ, ਕਿਵੇਂ ਫੀਲ ਕਰ ਰਹੇ ਹੋ?
ਅੱਜ ਮੈਂ ਬਹੁਤ ਖੁਸ਼ ਹਾਂ। ਦੋ ਅਗਸਤ ਨੂੰ ਮੇਰੇ ਘਰੇ ਬੇਟੀ ਨੇ ਜਨਮ ਲਿਆ, ਠੀਕ ਹੈ। ਸਾਰਿਆਂ ਦੀ ਆਸ ਸੀਗੀ ਕਿ ਚਲੋ ਬੇਟਾ ਹੈਗਾ, ਬੇਟਾ ਹੈਗਾ। ਮੇਰੀ ਪਹਿਲਾਂ ਹੀ ਸੀਗਾ ਕਿ ਨਹੀਂ, ਮੈਨੂੰ ਬੇਟੀ ਹੀ ਚਾਹੀਦੀ ਹੈ ਅਤੇ ਇਹਨੂੰ ਅਸੀਂ ਬਹੁਤ ਵਧੀਆ ਪੜ੍ਹਾਵਾਂਗੇ, ਲਿਖਾਵਾਂਗੇ, ਜੋ ਉਹ ਚਾਹੇਗੀ ਅਸੀਂ ਉਹਨੂੰ ਉਹ ਕਰਾਵਾਂਗੇ।
ਅ, ਅ, ਧੀ ਦੀ ਦਾਤ ਗੁਰੂ ਸਾਹਿਬ ਨੇ ਤੁਹਾਨੂੰ ਬਖਸ਼ਿਸ਼ ਕੀਤੀ ਆ, Grand Welcome ਅੱਜ ਤੁਸੀਂ ਗੁੜੀਆ ਦਾ ਕੀਤਾ।
ਹਾਂਜੀ, ਉਹ
ਪਹਿਲਾਂ ਹੀ ਪ੍ਰੀ ਪਲਾਨਡ ਸੀ ਜਾਂ ਫਿਰ ਮਤਲਬ ਸੀਗਾ ਕਿ ਧੀ ਹੋਏਗੀ ਤਾਂ ਹੀ ਇਦਾਂ ਕਰਾਂਗੇ?
ਹਾਂਜੀ ਹਾਂਜੀ, ਭਾਵੇਂ ਧੀ ਹੁੰਦੀ ਜਾਂ ਲੜਕਾ ਹੁੰਦਾ, ਅਸੀਂ ਇੱਦਾਂ ਹੀ welcome ਕਰਨਾ ਸੀਗਾ। ਚਲੋ ਧੀ ਹੋਈ, ਡੈਡੀ ਨੇ ਬਹੁਤ ਵਧੀਆ ਉਪਰਾਲਾ ਕੀਤਾ, ਸਾਰਿਆਂ ਨੂੰ ਇਕੱਲੇ ਇਕੱਲੇ ਰਿਸ਼ਤੇਦਾਰਾਂ ਨੂੰ ਬੁਲਾਇਆ ਅਤੇ ਬਹੁਤ ਜ਼ਿਆਦਾ ਇਕੱਠ ਸੀਗਾ ਅਤੇ ਮੈਨੂੰ ਬਹੁਤ ਖੁਸ਼ੀ ਇਸ ਚੀਜ਼ ਦੀ। ਚਲੋ ਸਾਰਿਆਂ ਨੇ।
ਬੱਚ- ਬੱਚੀ ਦਾ ਨਾਮ ਰੱਖ ਲਿਆ?
ਹਾਂਜੀ, ਬੱਚੀ ਦਾ ਨਾਮ ਸਰਗੁਣ ਕੌਰ ਜੀ।
ਤੇ ਸਰਗੁਣ, ਬੀਇੰਗ ਅ ਫਾਦਰ ਤੁਸੀਂ ਸਰਗੁਣ ਕੌਰ ਦਾ ਫਿਊਚਰ ਕਿਵੇਂ ਦੇਖਦੇ ਹੋ?
ਅਸੀਂ ਉਹਨੂੰ ਵਧੀਆ ਪੜ੍ਹਾਈ ਲਿਖਾਈ ਦੇਵਾਂਗੇ, ਠੀਕ ਹੈ, ਉਹਨੂੰ ਵਧੀਆ ਸੰਸਕਾਰ ਦੇਵਾਂਗੇ, ਠੀਕ ਹੈ, ਅਤੇ ਉਹਨੂੰ ਜੋ ਵੀ ਮਤਲਬ ਉਹਦੇ ਫਿਊਚਰ ਡਰੀਮਸ ਹੋਣਗੇ, ਉਹ ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ, ਅਤੇ ਅਸੀਂ ਅੱਗੋਂ ਉਹਨੂੰ ਆਈ ਆਈ ਏ ਐਸ ਜਾਂ ਡਾਕਟਰ ਜਾਂ ਪਾਇਲਟ ਜੋ ਵੀ ਬਣਨਾ ਚਾਹੇਗੀ, ਅਸੀਂ ਉਹਦੇ ਨਾਲ ਖੜ੍ਹੇ ਹੋਵਾਂਗੇ।